ਦੇਖੋ, ਬਹੁਤ ਹੱਦ ਤੱਕ ਜਿਹੜੀਆਂ ਰਹਿ ਗਈਆਂ ਸੀਟਾਂ ਨੇ, ਉਹਦੀ ਡਿਸਕਸ਼ਨ ਕੱਲ ਹੋ ਚੁੱਕੀ ਹੈ ਤੇ ਚੰਦ ਦਿਨਾਂ ਦੇ ਵਿੱਚ ਹੀ ਸਾਰੀ ਦੀ ਸਾਰੀ ਲਿਸਟ ਬਾਹਰ ਆ ਜਾਏਗੀ।
ਲਗਾਤਾਰ, ਕਿਉਂਕਿ 6 ਤਾਂ ਆ ਚੁੱਕੀਆਂ, ਸੱਤਾਂ ਤੇ ਕਿਆਸ ਰਹੀਆਂ, ਕਿਆ ਪੇਂਚ ਫਸਿਆ ਹੋਇਆ ਹੈ ਕੁਝ?
ਕੋਈ ਪੇਚ ਨਹੀਂ ਫਸਿਆ, ਸਾਰਾ ਕੁਝ ਬਿਲਕੁਲ ਵਧੀਆ ਚੱਲ ਰਿਹਾ ਐਂਡ ਅੱਗੇ 6 ਸੀਟਾਂ ਡਿਸਾਈਡ ਹੋ ਚੁੱਕੇ, ਸੱਤ ਜਿਹੜੀਆਂ ਨੇ ਬਸ ਚੰਦ ਦਿਨਾਂ 'ਚ, ਨਾਟ ਟੂ ਮੈਨੀ ਡੇਜ਼, ਥੋੜੇ ਦਿਨਾਂ 'ਚ ਹੀ ਆਉਣ ਵਾਲੀ।
ਆਮ ਆਦਮੀ ਲਿਸਟ ਆ ਸਕਦੀ ਹੈ, ਕਾਂਗਰਸ ਦੀ ਗੱਲ ਕਰੀਏ?
ਦੇਖੋ, ਬਹੁਤ ਹੱਦ ਤੱਕ ਜਿਹੜੀਆਂ ਰਹਿ ਗਈਆਂ ਸੀਟਾਂ ਨੇ, ਉਹਦੀ ਡਿਸਕਸ਼ਨ ਕੱਲ ਹੋ ਚੁੱਕੀ ਹੈ ਤੇ ਚੰਦ ਦਿਨਾਂ ਦੇ ਵਿੱਚ ਹੀ ਸਾਰੀ ਦੀ ਸਾਰੀ ਲਿਸਟ ਬਾਹਰ ਆ ਜਾਏਗੀ।
ਲਗਾਤਾਰ, ਕਿਉਂਕਿ 6 ਤਾਂ ਆ ਚੁੱਕੀਆਂ, ਸੱਤਾਂ ਤੇ ਕਿਆਸ ਰਹੀਆਂ, ਕਿਆ ਪੇਂਚ ਫਸਿਆ ਹੋਇਆ ਹੈ ਕੁਝ?
ਕੋਈ ਪੇਚ ਨਹੀਂ ਫਸਿਆ, ਸਾਰਾ ਕੁਝ ਬਿਲਕੁਲ ਵਧੀਆ ਚੱਲ ਰਿਹਾ ਐਂਡ ਅੱਗੇ 6 ਸੀਟਾਂ ਡਿਸਾਈਡ ਹੋ ਚੁੱਕੇ, ਸੱਤ ਜਿਹੜੀਆਂ ਨੇ ਬਸ ਚੰਦ ਦਿਨਾਂ 'ਚ, ਨਾਟ ਟੂ ਮੈਨੀ ਡੇਜ਼, ਥੋੜੇ ਦਿਨਾਂ 'ਚ ਹੀ ਆਉਣ ਵਾਲੀ।
ਆਮ ਆਦਮੀ ਲਿਸਟ ਆ ਸਕਦੀ ਹੈ, ਕਾਂਗਰਸ ਦੀ ਗੱਲ ਕਰੀਏ?
ਦੇਖੋ, ਬਹੁਤ ਹੱਦ ਤੱਕ ਜਿਹੜੀਆਂ ਰਹਿ ਗਈਆਂ ਸੀਟਾਂ ਨੇ, ਉਹਦੀ ਡਿਸਕਸ਼ਨ ਕੱਲ ਹੋ ਚੁੱਕੀ ਹੈ ਤੇ ਚੰਦ ਦਿਨਾਂ ਦੇ ਵਿੱਚ ਹੀ ਸਾਰੀ ਦੀ ਸਾਰੀ ਲਿਸਟ ਬਾਹਰ ਆ ਜਾਏਗੀ।
ਲਗਾਤਾਰ, ਕਿਉਂਕਿ 6 ਤਾਂ ਆ ਚੁੱਕੀਆਂ, ਸੱਤਾਂ ਤੇ ਕਿਆਸ ਰਹੀਆਂ, ਕਿਆ ਪੇਂਚ ਫਸਿਆ ਹੋਇਆ ਹੈ ਕੁਝ?
ਕੋਈ ਪੇਚ ਨਹੀਂ ਫਸਿਆ, ਸਾਰਾ ਕੁਝ ਬਿਲਕੁਲ ਵਧੀਆ ਚੱਲ ਰਿਹਾ ਐਂਡ ਅੱਗੇ 6 ਸੀਟਾਂ ਡਿਸਾਈਡ ਹੋ ਚੁੱਕੇ, ਸੱਤ ਜਿਹੜੀਆਂ ਨੇ ਬਸ ਚੰਦ ਦਿਨਾਂ 'ਚ, ਨਾਟ ਟੂ ਮੈਨੀ ਡੇਜ਼, ਥੋੜੇ ਦਿਨਾਂ 'ਚ ਹੀ ਆਉਣ ਵਾਲੀ।
ਆਮ ਆਦਮੀ ਲਿਸਟ ਆ ਸਕਦੀ ਹੈ, ਕਾਂਗਰਸ ਦੀ ਗੱਲ ਕਰੀਏ?
ਦੇਖੋ, ਬਹੁਤ ਹੱਦ ਤੱਕ ਜਿਹੜੀਆਂ ਰਹਿ ਗਈਆਂ ਸੀਟਾਂ ਨੇ, ਉਹਦੀ ਡਿਸਕਸ਼ਨ ਕੱਲ ਹੋ ਚੁੱਕੀ ਹੈ ਤੇ ਚੰਦ ਦਿਨਾਂ ਦੇ ਵਿੱਚ ਹੀ ਸਾਰੀ ਦੀ ਸਾਰੀ ਲਿਸਟ ਬਾਹਰ ਆ ਜਾਏਗੀ।
ਲਗਾਤਾਰ, ਕਿਉਂਕਿ 6 ਤਾਂ ਆ ਚੁੱਕੀਆਂ, ਸੱਤਾਂ ਤੇ ਕਿਆਸ ਰਹੀਆਂ, ਕਿਆ ਪੇਂਚ ਫਸਿਆ ਹੋਇਆ ਹੈ ਕੁਝ?
ਕੋਈ ਪੇਚ ਨਹੀਂ ਫਸਿਆ, ਸਾਰਾ ਕੁਝ ਬਿਲਕੁਲ ਵਧੀਆ ਚੱਲ ਰਿਹਾ ਐਂਡ ਅੱਗੇ 6 ਸੀਟਾਂ ਡਿਸਾਈਡ ਹੋ ਚੁੱਕੇ, ਸੱਤ ਜਿਹੜੀਆਂ ਨੇ ਬਸ ਚੰਦ ਦਿਨਾਂ 'ਚ, ਨਾਟ ਟੂ ਮੈਨੀ ਡੇਜ਼, ਥੋੜੇ ਦਿਨਾਂ 'ਚ ਹੀ ਆਉਣ ਵਾਲੀ।
ਆਮ ਆਦਮੀ ਲਿਸਟ ਆ ਸਕਦੀ ਹੈ, ਕਾਂਗਰਸ ਦੀ ਗੱਲ ਕਰੀਏ?
ਦੇਖੋ, ਬਹੁਤ ਹੱਦ ਤੱਕ ਜਿਹੜੀਆਂ ਰਹਿ ਗਈਆਂ ਸੀਟਾਂ ਨੇ, ਉਹਦੀ ਡਿਸਕਸ਼ਨ ਕੱਲ ਹੋ ਚੁੱਕੀ ਹੈ ਤੇ ਚੰਦ ਦਿਨਾਂ ਦੇ ਵਿੱਚ ਹੀ ਸਾਰੀ ਦੀ ਸਾਰੀ ਲਿਸਟ ਬਾਹਰ ਆ ਜਾਏਗੀ।
ਲਗਾਤਾਰ, ਕਿਉਂਕਿ 6 ਤਾਂ ਆ ਚੁੱਕੀਆਂ, ਸੱਤਾਂ ਤੇ ਕਿਆਸ ਰਹੀਆਂ, ਕਿਆ ਪੇਂਚ ਫਸਿਆ ਹੋਇਆ ਹੈ ਕੁਝ?
ਕੋਈ ਪੇਚ ਨਹੀਂ ਫਸਿਆ, ਸਾਰਾ ਕੁਝ ਬਿਲਕੁਲ ਵਧੀਆ ਚੱਲ ਰਿਹਾ ਐਂਡ ਅੱਗੇ 6 ਸੀਟਾਂ ਡਿਸਾਈਡ ਹੋ ਚੁੱਕੇ, ਸੱਤ ਜਿਹੜੀਆਂ ਨੇ ਬਸ ਚੰਦ ਦਿਨਾਂ 'ਚ, ਨਾਟ ਟੂ ਮੈਨੀ ਡੇਜ਼, ਥੋੜੇ ਦਿਨਾਂ 'ਚ ਹੀ ਆਉਣ ਵਾਲੀ।
ਆਮ ਆਦਮੀ ਲਿਸਟ ਆ ਸਕਦੀ ਹੈ, ਕਾਂਗਰਸ ਦੀ ਗੱਲ ਕਰੀਏ?
ਦੇਖੋ, ਬਹੁਤ ਹੱਦ ਤੱਕ ਜਿਹੜੀਆਂ ਰਹਿ ਗਈਆਂ ਸੀਟਾਂ ਨੇ, ਉਹਦੀ ਡਿਸਕਸ਼ਨ ਕੱਲ ਹੋ ਚੁੱਕੀ ਹੈ ਤੇ ਚੰਦ ਦਿਨਾਂ ਦੇ ਵਿੱਚ ਹੀ ਸਾਰੀ ਦੀ ਸਾਰੀ ਲਿਸਟ ਬਾਹਰ ਆ ਜਾਏਗੀ।
ਲਗਾਤਾਰ, ਕਿਉਂਕਿ 6 ਤਾਂ ਆ ਚੁੱਕੀਆਂ, ਸੱਤਾਂ ਤੇ ਕਿਆਸ ਰਹੀਆਂ, ਕਿਆ ਪੇਂਚ ਫਸਿਆ ਹੋਇਆ ਹੈ ਕੁਝ?
ਕੋਈ ਪੇਚ ਨਹੀਂ ਫਸਿਆ, ਸਾਰਾ ਕੁਝ ਬਿਲਕੁਲ ਵਧੀਆ ਚੱਲ ਰਿਹਾ ਐਂਡ ਅੱਗੇ 6 ਸੀਟਾਂ ਡਿਸਾਈਡ ਹੋ ਚੁੱਕੇ, ਸੱਤ ਜਿਹੜੀਆਂ ਨੇ ਬਸ ਚੰਦ ਦਿਨਾਂ 'ਚ, ਨਾਟ ਟੂ ਮੈਨੀ ਡੇਜ਼, ਥੋੜੇ ਦਿਨਾਂ 'ਚ ਹੀ ਆਉਣ ਵਾਲੀ।
ਆਮ ਆਦਮੀ ਲਿਸਟ ਆ ਸਕਦੀ ਹੈ, ਕਾਂਗਰਸ ਦੀ ਗੱਲ ਕਰੀਏ?
ਦੇਖੋ, ਬਹੁਤ ਹੱਦ ਤੱਕ ਜਿਹੜੀਆਂ ਰਹਿ ਗਈਆਂ ਸੀਟਾਂ ਨੇ, ਉਹਦੀ ਡਿਸਕਸ਼ਨ ਕੱਲ ਹੋ ਚੁੱਕੀ ਹੈ ਤੇ ਚੰਦ ਦਿਨਾਂ ਦੇ ਵਿੱਚ ਹੀ ਸਾਰੀ ਦੀ ਸਾਰੀ ਲਿਸਟ ਬਾਹਰ ਆ ਜਾਏਗੀ।
ਲਗਾਤਾਰ, ਕਿਉਂਕਿ 6 ਤਾਂ ਆ ਚੁੱਕੀਆਂ, ਸੱਤਾਂ ਤੇ ਕਿਆਸ ਰਹੀ ਕਿਆ ਪੇਂਚ ਫਸਿਆ ਹੋਇਆ ਹੈ ਕੁਝ?
ਕੋਈ ਪੇਚ ਨਹੀਂ ਫਸਿਆ, ਸਾਰਾ ਕੁਝ ਬਿਲਕੁਲ ਵਧੀਆ ਚੱਲ ਰਿਹਾ ਐਂਡ ਅੱਗੇ 6 ਸੀਟਾਂ ਡਿਸਾਈਡ ਹੋ ਚੁੱਕੀਆਂ, 7 ਜਿਹੜੀਆਂ ਨੇ ਬਸ ਚੰਦ ਦਿਨਾਂ 'ਚ, ਨਾਟ ਟੂ ਮੈਨੀ ਡੇਜ਼, ਥੋੜੇ ਦਿਨਾਂ 'ਚ ਹੀ ਆਉਣ ਵਾਲੀ।
ਆਮ ਆਦਮੀ ਲਿਸਟ ਆ ਸਕਦੀ ਹੈ, ਕਾਂਗਰਸ ਦੀ ਗੱਲ ਕਰੀਏ?
ਦੇਖੋ, ਬਹੁਤ ਹੱਦ ਤੱਕ ਜਿਹੜੀਆਂ ਰਹਿ ਗਈਆਂ ਸੀਟਾਂ ਨੇ, ਉਹਦੀ ਡਿਸਕਸ਼ਨ ਕੱਲ ਹੋ ਚੁੱਕੀ ਹੈ ਤੇ ਚੰਦ ਦਿਨਾਂ ਦੇ ਵਿੱਚ ਹੀ ਸਾਰੀ ਦੀ ਸਾਰੀ ਲਿਸਟ ਬਾਹਰ ਆ ਜਾਏਗੀ।
ਲਗਾਤਾਰ, ਕਿਉਂਕਿ